A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਰੋਪੜ ਰੋਡ ਕੁਰਾਲੀ, ਇੱਥੇ ਜੋ ਇੱਕ ਲੰਗਰ ਚੱਲ ਰਿਹਾ ਹੈ, ਕੜ੍ਹੀ ਚਾਵਲ ਦਾ ਲੰਗਰ, ਜੋ ਕਿ ਪਿਛਲੀ 22 ਤਰੀਕ ਨੂੰ ਇਹ ਲੰਗਰ ਚੱਲਣਾ ਸੀ, ਪਰ ਕੁਝ ਕਾਰਨਾਂ ਕਰਕੇ ਇਹ ਲੰਗਰ ਲੇਟ ਕਰਨਾ ਪੈ ਗਿਆ ਸੀ। ਸੋ ਅੱਜ ਇਹ ਲੰਗਰ ਚਲਾਇਆ ਜਾ ਰਿਹਾ ਹੈ। ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਇਹ ਕੜ੍ਹੀ ਚਾਵਲ ਦਾ ਲੰਗਰ ਛਕ ਰਹੀਆਂ ਨੇ, ਆਨੰਦ ਮਾਣ ਰਹੀਆਂ ਨੇ। ਸੋ ਆਪਾਂ ਗੱਲਬਾਤ ਕਰਦੇ ਹਾਂ ਮਹਾਤਮਾ ਜੀ ਦੇ ਨਾਲ ਅਤੇ ਜੋ ਉਹਨਾਂ ਦੇ ਨਾਲ ਸਾਥ ਦੇ ਰਹੇ ਨੇ ਇਹ ਲੰਗਰ ਨੂੰ ਚਲਾਉਣ ਦੇ ਲਈ। ਸੋ ਜਿਨ੍ਹਾਂ ਜਿਨ੍ਹਾਂ ਦਾ ਸਹਿਯੋਗ ਹੈ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਹਾਂਜੀ ਗੁਰਪ੍ਰੀਤ ਬਿੱਲਾ ਜੀ, ਅੱਜ ਜੋ ਇਹ ਲੰਗਰ ਲਗਾਇਆ, ਥੋੜ੍ਹਾ ਜਿਹਾ ਇਹਦੇ ਬਾਰੇ ਚਾਨਣਾ ਪਾਓ। ਮਾਘ ਦਾ ਮਹੀਨਾ ਵੀ ਚੱਲ ਰਿਹਾ ਤੇ ਕੜ੍ਹੀ ਚਾਵਲ ਦਾ ਲੰਗਰ ਵੀ ਹੈ।
ਸੋ ਇਹ ਪ੍ਰਭੂ ਰਾਮ ਜੀ ਦਾ ਮੰਦਿਰ ਬਣਿਆ ਜੀ ਅਯੋਧਿਆ ਦੇ ਵਿੱਚ, ਉਹਦੀ ਖੁਸ਼ੀ ਦੇ ਵਿੱਚ ਅਸੀਂ ਇਹ ਲੰਗਰ ਲਗਾਇਆ।
ਜੀ।
ਵੈਸੇ ਲੰਗਰ ਅਸੀਂ ਕਾਫੀ ਟਾਈਮ ਪਹਿਲਾਂ ਜਨਵਰੀ ਤੋਂ ਹੀ ਲਗਾਉਣ ਦੀ ਸੋਚ ਰਹੇ ਹਾਂ, ਪਰ ਉਹਦੀ ਜਦੋਂ ਇੱਛਾ ਹੋਣੀ, ਪ੍ਰਭੂ ਦੀ ਇੱਛਾ, ਉਦੋਂ ਹੀ ਹੋਣਾ ਜੀ। ਅਸੀਂ ਪਹਿਲਾਂ ਪਿਛਲੇ ਕੱਲ੍ਹ ਵੀ ਲਾਉਣਾ ਸੀ, ਕੱਲ੍ਹ ਸਾਰੇ ਮੀਂਹ ਪਈ ਗਿਆ ਜੀ। ਸੋ ਅੱਜ ਇਹ ਸਮੂਹ ਸੰਗਤ ਦੇ ਸਹਿਯੋਗ ਨਾਲ, ਸੋ ਸਾਡੇ ਪ੍ਰਭੂ ਜੀ ਹੈ, ਜਿਨ੍ਹਾਂ ਨੂੰ ਕਿ ਕਿਸੇ ਚੀਜ਼ ਦਾ ਲਾਲਚ ਨਹੀਂ ਹੈ, ਇਹ ਮਹੀਨੇ ਮੈਂ ਇੱਕ ਅੱਧਾ ਲੰਗਰ ਲਾਉਂਦੇ ਰਹਿੰਦੇ ਆ। ਠੀਕ ਹੈ ਜੀ, ਕਿਉਂਕਿ ਬਹੁਤ ਅੱਛੇ ਸਾਧੂ ਹੈ ਜੀ, ਇਹ ਇੱਥੇ ਹੀ ਰਹਿੰਦੇ ਆ ਸਾਡੇ ਕੁਰਾਲੀ ਦੇ ਵਿੱਚ ਤੇ ਹਰੇਕ ਵਾਰ ਸੇਵਾ ਕਰਦੇ ਆ। ਸੋ ਹੁਣ ਵੀ ਇਹਨਾਂ ਵੱਲੋਂ ਇਹ ਕੜ੍ਹੀ ਚੌਲ ਦਾ ਲੰਗਰ ਲਾਇਆ ਗਿਆ। 14 ਤਰੀਕ ਨੂੰ ਫਿਰ ਇਹਨਾਂ ਵੱਲੋਂ ਖੀਰ ਦਾ ਲੰਗਰ ਲਗਾਇਆ ਜਾਏਗਾ ਜੀ। ਹਾਂਜੀ।
ਹਾਂਜੀ ਮਹਾਤਮਾ ਜੀ, ਤੁਹਾਡੀ ਇਹ ਬਹੁਤ ਵੱਡੀ ਸੇਵਾ ਸੋ ਕੁਰਾਲੀ ਸ਼ਹਿਰ ਨੂੰ ਦੇਣ ਵੀ ਹੈ। ਸੋ ਤੁਸੀਂ ਇੱਕ ਸਾਧੂ ਰੂਪ ਦੇ ਵਿੱਚ, ਮਤਲਬ ਕਿ ਮਹਾਤਮਾ ਰੂਪ ਦੇ ਵਿੱਚ ਵਿਚਰਦੇ ਹੋ। ਸੋ ਇਹ ਲੰਗਰ ਦੀ ਸੇਵਾ ਵੀ ਤੁਹਾਡੇ ਵੱਲੋਂ ਲਗਾਈ ਗਈ ਹੈ।
जी देखो महाराज, पहले सबको ओम नमो नारायण, सबको हाथ जोड़ के आदेश करता हूँ और राम राम करता हूँ। ये भंडारा चल रहा था, 22 तारीख को चलना था। 22 तारीख में ऐसी बात हो गई, नहीं चला गया मजबूरी में। अब दुनिया क्या कहते हैं, देने वाले आप लोग हैं, एक सिर्फ नाम हो जाता है बाबा कर रहा है, करने वाले आप लोग हैं। यही कृपा करूँगा राम से, माता रानी से, ये भंडारा यही बच्चे कर रहे हैं, मिल के ही करें सब मिल के। नमस्ते।
ਸੋ ਬਾਬਾ ਜੀ, ਆਪਣੇ ਬਾਰੇ ਇਹ ਜਾਣਕਾਰੀ ਵੀ ਦੇਵੋ, ਤੁਸੀਂ ਹਰ ਸਮੇਂ ਗਰਮੀ ਹੋਵੇ, ਸਰਦੀ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਇਹ ਨੰਗੇ ਪੈਰ ਤੁਸੀਂ ਹਰ ਵੇਲੇ ਮਤਲਬ ਕਿ ਨੰਗੇ ਪੈਰ ਰਹਿੰਦੇ ਹੋ।
देखो, ये इच्छा शरीर को ऐसे रखेगा शुरू से, भक्त हो और पैंट बुशर्ट वाला हो, कोई भी हो, ऐसे ही शरीर बनता रहेगा। मैंने बचपने से ये शरीर को ऐसे ही रखा है हाँ, माता की इतनी कृपा हुई है और गुरु की सबसे ज़्यादा कृपा है, तो वहाँ को कोई नहीं हिला सकता।
ਜੀ।
आपसे हमारे गुरु ने की, आपसे ऐसा भेष बदल हुआ का, और मैंने ऐसे ही भेष बदला। गुरु के चरणों में मेरा आदेश है।
ਜੀ।
जय माता की। जय श्री राम।
ਹਾਂਜੀ ਪੰਡਤ ਜੀ, ਕੀ ਕਹੋਗੇ ਜੀ ਇਹ ਲੰਗਰ ਦੇ ਵਿੱਚ ਤੁਸੀਂ ਵੀ ਬੜੀ ਸੇਵਾ ਕਰਦੇ ਹੋ?
ਇਹ ਤਾਂ ਅਸੀਂ ਕਾਹਨੂੰ ਹੋਣਾ ਜੀ ਸੇਵਾ ਕਰਨ ਵਾਲੇ, ਤਾਂ ਪ੍ਰਭੂ ਰਾਮ ਜੀ ਦੀ ਕਿਰਪਾ ਹੈ। 22 ਤਰੀਕ ਨੂੰ ਅਸੀਂ ਲੰਗਰ ਲਾਣਾ ਸੀਗਾ, ਕੋਈ ਵਜ੍ਹਾ ਤੇ ਅਸੀਂ ਲਾ ਨਹੀਂ ਸਕੇ। ਫਿਰ ਉਹ ਤੋਂ ਬਾਅਦ ਅਸੀਂ ਫਿਰ ਸਲਾਹ ਬਣਾਈ, ਫਿਰ ਮੀਂਹ ਬਾਰਿਸ਼ ਨੇ ਸਾਨੂੰ ਬਹੁਤ ਪਰੇਸ਼ਾਨ ਕਰਿਆ। ਫਿਰ ਅੱਜ ਪ੍ਰਭੂ ਦੀ ਜਦੋਂ ਕਿਰਪਾ ਹੋਣੀ ਹੈ, ਰਾਮਚੰਦਰ ਜੀ ਦੀ, ਵੱਲੋਂ ਮਾਘ ਦਾ ਮਹੀਨਾ ਵੀ ਚੱਲਦਾ ਹੈ। ਚਲੋ ਅੱਜ ਫਿਰ ਧੁੱਪ ਨਿਕਲੀ, ਮਹਾਰਾਜ ਪ੍ਰਭੂ ਦੀ ਕਿਰਪਾ ਹੋਈ ਤਾਂ ਅਸੀਂ ਕੜ੍ਹੀ ਚੌਲ ਦਾ ਲੰਗਰ, ਹਾਂਜੀ, ਸਾਰੇ ਭਗਤਾਂ ਨੂੰ ਖਿਲਾਇਆ।
ਵਾਹ ਜੀ ਵਾਹ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਹਾਂਜੀ ਵੀਰ ਜੀ, ਕੀ ਕਹੋਗੇ ਜੀ?
ਕੀ ਕਹਿਣਾ ਜੀ, ਜੋ ਪ੍ਰਮਾਤਮਾ ਦਾ ਹੁਕਮ ਹੈ ਬਾਕੀ ਬਾਬਾ ਜੀ ਦਾ ਆਸ਼ੀਰਵਾਦ ਹੈ।
ਜੀ, ਬਿਲਕੁਲ ਜੀ।
ਇਹ 22 ਤਰੀਕ ਨੂੰ ਲੰਗਰ ਹੋ ਰਿਹਾ ਸੀ, 22 ਤਰੀਕ ਤੋਂ ਅੱਗੇ ਪੈਂਦਾ ਪੈਂਦਾ ਸਾਡੇ ਕੁਝ ਇੱਥੇ ਪ੍ਰੋਬਲਮਸ ਹੋ ਗਈ ਸੀ, ਉਹਦੇ ਕਰਕੇ 22 ਤਰੀਕ ਨੂੰ ਨਹੀਂ ਹੋ ਸਕਿਆ।
ਜੀ।
ਇੱਕ ਬੱਚੇ ਦੀ ਡੈਥ ਹੋ ਗਈ ਸੀ ਸੇਮ ਡੇ, ਤੇ ਹੁਣ ਕੁਝ ਦਿਨ ਮੀਂਹ ਪੈਂਦਾ ਰਿਹਾ ਤਾਂ ਕਰਕੇ ਪੋਸਟਪੋਨ ਹੁੰਦਾ ਰਿਹਾ, ਪਰ ਇਸੇ ਮਹੀਨੇ ਵਿੱਚ ਮਾਘ ਵਿੱਚ ਹੀ ਪੂਰਾ ਕਰਨਾ ਸੀ ਅਸੀਂ।
ਹਾਂਜੀ ਹਾਂਜੀ।
ਉਹ ਸਾਰਿਆਂ ਦੀ ਰਲ ਮਿਲ ਕੇ ਜੋ ਕੁਰਾਲੀ ਨਿਵਾਸੀਆਂ ਦਾ ਸਹਿਯੋਗ ਹੋਇਆ, ਉਹਦੇ ਨਾਲ ਹੀ ਸਭ ਕੁਝ ਚੱਲ ਰਿਹਾ।